ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆ ਖਿਲਾਫ ਚਲਾਈ ਮਹਿੰਮ ਦੇ ਤਹਿਤ ਸਾਡੇ ਐਸਐਸਪੀ ਮੋਗਾ ਸ਼੍ਰੀ ਅਜੀਤ ਗਾਂਧੀ ਆਈਪੀਐਸ ਜੀ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਸੀਆਈਏ ਦੀ ਟੀਮ ਟੀਮਾਂ ਤੇ ਸਾਡੇ ਨਸ਼ਾ ਸੌਰੀ ਐਂਟੀਨਾਰਕੋਟਿਕਸ ਡਰਗ ਦੀ ਜਿਹੜੀ ਅਸੀਂ ਹੈਗੀਆਂ ਟੀਮਾਂ ਇਹ ਸਮੇਂ-ਸਮੇਂ ਤੇ ਸਾਡੇ ਪਰਚਾਂ ਦੇ ਖਿਲਾਫ ਦਬਸ਼ ਦੇ ਕੇ ਮਾਨੂੰ ਕਾਬੂ ਕਰਦੇ ਰਹਿੰਦੇ ਆ ਇਸੇ ਲੜੀ ਦੇ ਤਹਿਤ ਮਿਤੀ 5 2 25 ਨੂੰ ਰਾਤ ਕਰੀਬ 12 ਵਜੇ ਦੇ ਕਰੀਬ ਸਾਡੇ ਡਰਕੋਟਿਕ ਸੈੱਲ ਦੇ ਏਐਸਆਈ ਹਰਜਿੰਦਰ ਸਿੰਘ ਆਪਣੀ ਟੀਮ ਦੇ ਨਾਲ ਧਰਮਕੋਟ ਤੋਂ ਢੋਲੇਵਾਲ ਨੂੰ ਜਾ ਰਹੇ ਸੀ ਤਾਂ ਬਹਾਦਰ ਨੂਰਪੁਰ ਹਕੀਮਾ ਪਿੰਡ ਦੋ ਨੌਜਵਾਨ ਕੀ ਹਾਲਾਤ ਦੇ ਵਿੱਚ ਤੁਰੇ ਜਾਂਦੇ ਦਿਖਾਈ ਦਿੱਤੇ ਜਿਨ੍ਹਾਂ ਨੂੰ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਭੱਜਣ ਦੀ ਤੇ ਪਰੰਤੂ ਇਹਨਾਂ ਨੇ ਆਪਣੀ ਟੀਮ ਨਾਲ ਕਾਬੂ ਕਰ ਲਿਆ ਇਹਨਾਂ ਨੇ ਧਰਮਕੋਟ ਥਾਣਾ ਤੇ ਐਸਐਸਓ ਸਾਹਿਬ ਨੂੰ ਦੱਸਿਆ ਕਿ ਮੈਂ ਕੱਚਾ ਥਾਣਦਾਰ ਤੇ ਤੁਸੀਂ ਕਾਈਂਡਲੀ ਪੱਕਾ ਥਾਣਦਾਰ ਦੇ ਭੇਜ ਦਿਓ ਤਾਂ ਕਿ ਇਹਨਾਂ ਤੋਂ ਜਿਹੜੀ ਫੜੀ ਜਿਹੜਾ ਨਸ਼ੀਲੇ ਪਦਾਰਥ ਦੀ ਸ਼ੱਤ ਹੈ ਉਹਦੀ ਤਲਾਸ਼ੀ ਲੈ ਕੇ ਇੱਕ ਕਾਰਵਾਈ ਕੀਤੀ ਜਾ ਸਕੇ ਜਿਹਦੇ ਤਹਿਤ ਉਹਨਾਂ ਨੇ ਐਸ ਕਲਦੀਪ ਸਿੰਘ ਨੂੰ ਥਾਣਾ ਧਰਮਕੋਟ ਤੋਂ ਭੇਜਿਆ ਤੇ ਉਸ ਤੋਂ ਬਾਅਦ ਡੀਐਸਪੀ ਰਮਨਦੀਪ ਸਿੰਘ ਥਾਣਾ ਟਰਨ ਡੀਐਸਪੀ ਧਰਮਕੋਟ ਤੋਂ ਨੇ ਆ ਕੇ ਇਹਨਾਂ ਦੋਨਾਂ ਮੌਜੂਨਾਂ ਦੀ ਤਲਾਸ਼ੀ ਲਈ ਤਲਾਸ਼ੀ ਲੈਣ ਤੇ ਇਹਨਾਂ ਦੋਨੋਂ ਕੋਲੋਂ 546 ਗ੍ਰਾਮ ਹੈਰਵਨ ਜਿਹੜੀ ਅੱਧਾ ਕਿਲੋ ਤੋਂ ਵੱਧ ਹੈ ਉਹ ਬਰਾਮਦ ਹੋਈ ਜਿਨ੍ਹਾਂ ਦਾ ਨਾਂ ਪਤਾ ਪੁੱਛਣ ਤੇ ਪਤਾ ਲੱਗਿਆ ਕਿ ਇੱਕ ਮੌਜੂਨ ਜਸ਼ਨਪ੍ਰੀਤ ਸਿੰਘ ਸ਼ਾਲੂ ਪੁੱਤਰ ਸਵਰਨ ਸਿੰਘ ਵਾਸੀ ਚਮੰਡਾ ਦੇਵੀ ਜ਼ਿਲ੍ਹਾ ਅੰਮ੍ਰਿਤਸਰ ਦੇ ਆਤੀ ਤੇ ਦੂਸਰਾ ਜਸਪਾਲ ਸਿੰਘ ਏਰੀਅਸ ਬੱਬਲ ਪੁੱਤਰ ਸੁਖਵਿੰਦਰ ਸਿੰਘ ਵਾਸੀ ਪਿੰਡ ਨੋਨੇ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਦੀ ਕੋਈ 23 24 ਸਾਲ ਦੇ ਕਰੀਬ ਉਮਰ ਜਿੰਨਾ ਤੇ ਬਰਾਮਦਗੀ ਹੋਈ ਬਰਾਮਦਗੀ ਹੋਣ ਤੋਂ ਉਪਰੰਤ ਇਹਨਾਂ ਤੇ ਅਗਲੇ ਦਿਨ ਮੁਕੱਦਮਾ ਨੰਬਰ 23 ਮਿਤੀ 5 ਜੁਲਾਈ 25 ਅਧੀਨ ਧਾਰਾ 2161 85 ਐਨਡੀਪੀਐਸ ਐਟ थाना ਤਰਨਕੂਟ ਵਿਖੇ ਦਰਜ ਕੀਤਾ ਗਿਆ ਇਨਨ ਉਸ ਤੋਂ ਅਗਲੇ ਦਿਨ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਜਿੱਥੇ ਇਹਨਾਂ ਦਾ 2 ਦਿਨ ਦਾ ਰਿਮਾਨ ਮੰਗ ਲਿਆ ਹੋਇਆ ਔਰ ਰਿਮਾਨ ਦੌਰਾਨ ਇਹਨਾਂ ਤੋਂ ਬੈਕਵਰਡ ਤੇ ਫਾਰਵਰਡ ਲਿੰਕਸ ਦੇ ਬਾਰੇ ਪ੍ਰੋਪਰ ਜਾਣਕਾਰੀ ਲਈ। ਸਰ ਜੀ ਦਾ ਉੱਪਰ ਕੋਈ ਪਹਿਲੇ ਮਾਮਲੇ ਦਰਜ ਹੈ? ਬਿਲਕੁਲ ਜਸ਼ਨਪੀ ਦੇ ਉੱਤੇ ਪਹਿਲਾਂ 2 ਮੁਕੱਦਮੇ ਦਰਜ ਹੈ। ਤੇ ਜਸਪਾਲ ਦੇ ਉੱਤੇ ਇੱਕ ਨੋਕਾਦਮਾ ਦਰਜ ਸਰ ਇਹ ਕਿੱਥੋਂ ਲੈ ਕੇ ਆਇ ਸੀ ਕਿੱਥੇ ਸਪਲਾਈ ਕਰ ਰਿਹਾ ਤੁਹਾਨੂੰ ਪਤਾ ਲੱਗ ਸਕੇ ਇਹ ਅਮਰਸਰ ਦੇ ਏਰੀਆ ਚ ਲੈ ਕੇ ਆਏ ਸੀ ਉੱਥੋਂ ਕਿਤੇ ਬੜੇ ਬੂਡੇ ਦੇ ਜਿਹੜੇ ਸੀਗੇ ਉਥੋਂ ਤੇ ਇੱਥੇ ਸਾਡਾ ਸ਼ੱਕ ਹੈ ਕਿ ਇਹ ਨੂਰਪੁਰ ਹਕੀਮਾ ਵਿਖੇ ਜਿਹੜੀ ਆਪਦੀ ਕੋ ਡਿਲੀਵਰੀ ਦੇਣੀ ਸੀ ਕੱਲ ਤੇ ਆਇ ਸੀ ਜੀ ਇਹ ਪਿੱਛੋਂ ਤਾਂ ਕਿਸੇ ਬੱਸ ਰਾਹੀਂ ਆਏ ਆ ਬਟ ਇੱਥੋਂ ਇਹ ਰਾਤ ਨੂੰ ਪੈਦਲ ਜਾ ਰਹੇ ਸੀ ਇਹ ਦੋਨਾਂ ਦਾ ਰਿਸ਼ਤਾ ਕੀ ਸੀ ਆਪਾਂ ਜੀ ਜੀ ਦੋਸਤ ਹੈ ਇਹ ਰਿਸ਼ਤਨ ਮੈਂ ਮੌਲਕ ਮਟਰ ਪਾਰਟੀ ਦੇ ਬਿਲਕੁਲ ਕਮਰਸ਼ੀਅਲ ਮਟਰਟੀ ਚੋਂ ਦਾ ਜੀ